ਚੈੱਕ ਕਰਕੇ ਭਾਵੇਂ ਮਿਸਤਰੀ ਨੂੰ ਨਾਲ ਲਿਆਇਓ, ਚੈੱਕ ਕਰਕੇ ਲਿਜਾ ਸਕਦੇ ਆ।
ਠੀਕ ਆ, ਚੈੱਕ ਕਰਕੇ ਲਿਆ ਸਕਦੇ ਹੋ।
ਹਾਂ, 97 ਆ ਬਾਈ, ਬਿਲਕੁਲ ਰੀਜਨਲ ਰੰਗ ਆ, ਬਾਡੀ ਲਾਈਨ ਤੇ ਨਿਗਾਹ ਮਰਾ ਦੇ, ਰੀਜਨਲ ਰੰਗ, ਪੈਰਦਾਨਾਂ ਦੇ ਰੰਗ ਵੇਖ ਲੈ ਬਾਈ।
ਰੰਗ ਪੇਂਟ ਦਾ ਰੀਜਨਲ ਆ?
ਆਹ ਨਾਲ ਦਾ ਰੰਗ ਪਿਆ ਹਜੇ ਪੈਰ ਦਾ।
ਹਾਂ, ਪੈਰ। ਮਿੱਤਰੋ, ਤੁਹਾਡੇ ਵਾਸਤੇ ਪੰਜ tractor ਲੈ ਕੇ ਆਏ ਆ, ਇੱਕੇ ਘਰੇ ਵਿਕਾਊ ਆ, ਮਾਲਕ ਆਪਣੇ ਕੋਲੇ ਆ, ਲੈਨੇ ਆ ਜਾਣਕਾਰੀ। ਵੀਡੀਓ ਨੂੰ ਦੱਬ ਕੇ ਸ਼ੇਅਰ ਕਰ ਦਿਓ। ਸਭ ਤੋਂ ਪਹਿਲਾ tractor ਆ ਗਿਆ ਮਹਿੰਦਰਾ 475 DI, ਮਾਲਕ ਆਪਣੇ ਕੋਲੇ ਆ, ਲੈਨੇ ਜਾਣਕਾਰੀ। ਕੀ ਹਾਲ ਆ ਬਾਈ?
ਠੀਕ ਹੈ ਜੀ।
ਠੀਕ ਠਾਕ?
ਹਾਂਜੀ, ਵਧੀਆ ਜੀ।
ਸਭ ਤੋਂ ਪਹਿਲਾਂ ਬਈ ਆ ਜਿਹੜਾ 475 DI, ਇਹ ਕਿਹੜਾ ਮਾਡਲ ਆ?
ਇਹ ਮਾਡਲ ਹੈਗਾ ਜੀ 1997 ਮਾਡਲ ਆ।
ਠੀਕ ਆ, 1997 ਮਾਡਲ ਆ।
ਹਾਂ, 12 ਦੇ ਟਾਇਰਾਂ 'ਚ tractor ਆ, ਠੀਕ ਆ।
ਗੱਲ ਠੀਕ ਆ ਬਾਈ।
ਇੰਜਨ ਗੇਅਰ ਦੀ ਪੂਰੀ ਤਸੱਲੀ ਵਾਲਾ tractor ਆ। ਤੁਸੀਂ ਆਪ ਵਾਹ ਕੇ ਚੈੱਕ ਕਰਕੇ ਭਾਵੇਂ ਮਿਸਤਰੀ ਨੂੰ ਨਾਲ ਲਿਆਇਓ, ਚੈੱਕ ਕਰਕੇ ਲਿਜਾ ਸਕਦੇ ਆ।
ਠੀਕ ਆ, ਚੈੱਕ ਕਰਕੇ ਲਿਆ ਸਕਦੇ ਹੋ।
ਹਾਂ, 97 ਮਾਡਲ, ਮਗਰਲੇ ਟਾਇਰ 60 ਪੈਸੇ, ਮੂਹਰਲੇ ਅੱਧੇ। ਬਾਕੀ ਵਾਹ ਕੇ ਚਲਾ ਕੇ ਚੈੱਕ ਕਰਕੇ ਸਮਾਨ ਇਹਦੇ ਨਾਲ ਨਹੀਂ, ਜਿੰਨੇ ਵੀ tractor ਖੜੇ ਆ ਸਾਰਿਆਂ ਨਾਲ ਡੰਡਾ ਫੱਟੀ ਜਿਹਦੇ ਉੱਪਰ ਛਤਰੀ ਲੱਗੀ ਆ ਉਹ ਲੱਗੀ ਹੀ ਮਿਲੂਗੀ।
ਠੀਕ ਆ ਬਾਈ। ਜਿਵੇਂ ਆਪਾਂ ਵੀਡੀਓ 'ਚ ਵਿਖਾਇਆ ਸਮਾਨ ਆ ਹੀ ਮਿਲੂਗਾ।
ਹਾਂ, ਆਈ ਮਿਲੂਗਾ।
ਠੀਕ ਆ, ਸਮਾਨ ਸਾਰਾ ਪੂਰਾ ਮਿਲੂਗਾ। ਬਾਕੀ ਇੰਜਨ ਗੇਅਰ ਦਾ tractor ਇਹ ਕਿਵੇਂ ਆ?
ਹਾਂ, ਇੰਜਨ ਗੇਅਰ ਦਾ ਯਾਰ ਬਾਈ ਤੁਸੀਂ, ਅਸੀਂ ਤਾਂ ਕਹਿੰਦੇ ਹੀ ਕਹਿੰਦੇ ਆ ਤਸੱਲੀ ਆ, ਤੁਸੀਂ ਵੀ ਆਪਦੀ ਕਰਕੇ ਲੈ ਜਾਣੀ ਆ। ਹਾਂ ਹਾਂ, ਭਾਵੇਂ ਵਾਹ ਲਿਓ, ਪਰ ਹੈ tractor ਓਕੇ ਆ ਜਮਾ ਸਾਰੇ ਹੀ।
ਪਹਿਲਾਂ ਆ ਕੇ ਵਾਹੁਣਾ tractor ਵੀ ਫੁੱਲ ਗਾਰੰਟੀ ਆ ਇੰਜਨ ਗੇਅਰ ਦੀ।
ਹਾਂ, ਇਹ 4 ਸਿਲੰਡਰ ਇੰਜਨ ਵਾਲਾ tractor ਆ ਬਾਈ, ਠੀਕ ਆ।
ਠੀਕ ਆ, ਪੂਰੀ ਗਾਰੰਟੀ। ਠੀਕ ਆ ਬਾਈ।
ਮਿਲਣਾ ਇਹ 265 ਦੇ ਮੁੱਲ 'ਚ ਹੀ ਆ, 475।
ਅੱਛਾ, 475 265 ਦੇ ਮੁੱਲ 'ਚ ਹੀ ਮਿਲਣਾ। ਆਫਰ ਹੀ ਲਾਤੀ।
ਹਾਂ, ਇਹਦੀ ਡਿਮਾਂਡ 1,45,000 ਰੁਪਈਆ।
ਕੀ ਡਿਮਾਂਡ ਆ? 1,45,000 ਡਿਮਾਂਡ ਆ। ਜਿਹੜਾ ਕਰਕੇ ਆ ਗਿਆ ਬਈ ਵੀਡੀਓ ਸ਼ੇਅਰ।
ਸਿੱਧਾ 10,000 ਦੀ ਗੁੱਟੀ ਜੇਬ 'ਚ ਪੈ ਜਾਣੀ ਹੈ, 1,35,000 ਦਾ।
ਹਾਂ ਨਾ ਹੀ ਆ।
ਹਾਂ, 1 ਲੱਖ ਪੈ ਹੋਈ ਗਈ ਤਾਂ ਮੌਕੇ ਤੇ ਕੱਢ ਦਾਂਗੇ।
1,35,000 ਦਾ ਜਿਹੜਾ ਵੀਡੀਓ ਸ਼ੇਅਰ ਕਰਕੇ ਆ ਗਿਆ, 1.35 ਚੋਂ ਵੀ ਮਾੜਾ ਮੋਟਾ ਕਰ ਦਿਓਗੇ?
ਹਾਂ, ਜੇ ਹੋਊਗਾ ਮੌਕੇ ਤਾਂ ਜ਼ਰੂਰ ਕੱਢਾਂਗੇ, ਜੇ ਨਾ ਹੋਈ ਗੁੰਜਾਇਸ਼ ਤਾਂ ਨਹੀਂ ਨਿਕਲਣੀ। ਬੈਟਰੀ ਨਵੀਂ ਮਿਲੂਗੀ।
ਠੀਕ ਆ, ਬੈਟਰੀ ਨਵੀਂ ਮਿਲੂਗੀ, ਇੰਜਨ ਗੇਅਰ ਦਾ ਪੂਰਾ ਚੰਗਾ।
ਹਾਂ, ਪੂਰਾ ਚੰਗਾ।
ਅੱਗੇ ਆ ਗਿਆ ਜੀ ਸਵਰਾਜ 735।
ਹਾਂ, 735 tractor ਭਾਈ ਹੋਰ ਵੀ ਮੰਡੀਆਂ ਤੇ ਖੜੇ ਹੋਣਗੇ ਇਹਦੇ ਨਾਲ ਦੇ।
ਠੀਕ ਆ ਬਾਈ।
ਜਿਹੜੇ ਇਹਦੇ 'ਚ ਗੁਣ, ਉਹ ਖਾਸੀਅਤ ਹੈਗੀ ਹੈ ਡਬਲ ਕਲੱਚ ਤੇ 6 ਝਰੀ ਦੀ।
ਡਬਲ ਕਲੱਚ ਆ, 6 ਝਰੀ ਆ, ਪੰਜਾਬ ਨੰਬਰ ਆ, ਮਲੇਰਕੋਟਲੇ ਦਾ ਹਨਾ।
ਹਾਂ, ਮਲੇਰਕੋਟਲੇ ਦਾ ਡਬਲ ਕਲੱਚ 6 ਝਰੀ tractor ਆਇਆ ਹੀ ਨਹੀਂ ਕੰਪਨੀ 'ਚ, ਇਹਨੂੰ ਬਾਅਦ 'ਚ ਕਰਵਾਇਆ ਗਿਆ ਜੀ।
ਬਾਅਦ ਚੋਂ ਕਰਾਇਆ ਗਿਆ।
ਹਾਂ, ਜਿੰਨੇ ਵੀ 735 ਆਏ ਆ ਸਿੰਗਲ ਹੀ ਆਏ ਆ, ਇਹਨੂੰ ਡਬਲ ਕਲੱਚ ਕਰਾਇਆ ਗਿਆ।
ਠੀਕ ਆ।
ਰੁਪਈਆ 25,000 ਲੱਗਦਾ ਡਬਲ ਕਲੱਚ ਤੇ 10,000 ਰੁਪਈਆ 6 ਝਰੀ ਤੇ ਲੱਗਦਾ, ਯਾਨੀ ਕਿ 35,000 ਰੁਪਈਆ ਦਾ ਤਾਂ ਸਮਾਨ ਹੀ ਹੈ ਇਸ tractor ਦੇ ਵਿੱਚ।
ਠੀਕ ਆ ਬਾਈ। ਸਮਾਨ ਆਈਆਂ ਨਾਲ, ਹਾਂ ਵੀ ਜਿਵੇਂ 6 ਝਰੀ ਕਰਾਇਆ।
ਹਾਂ, ਬਾਕੀ ਦੀ ਹੁੱਕ ਵਗੈਰਾ ਨਾਲ ਦੀ ਆ, ਠੀਕ ਆ।
ਠੀਕ ਆ ਬਾਈ।
ਚਾਰੇ ਦੇ ਚਾਰੇ ਟਾਇਰ JK company ਦੇ ਆ, ਮਗਰਲੇ 85% ਟਾਇਰ ਆ।
ਮਗਰਲੇ ਟਾਇਰ 85% ਆ, ਮੂਹਰਲੇ ਬਾਈ?
ਹਾਂ, ਮੂਹਰਲੇ ਟਾਇਰ ਹੋਣਗੇ 80%। ਇਹ ਵੀ,
ਠੀਕ ਆ, ਚਾਰੇ ਟਾਇਰ ਲਾ ਲਈਏ 80%।
ਹਾਂ, ਚਾਰੇ 80 ਮੰਨ ਲਓ। ਬਾਕੀ ਇਹ ਲੈਫਟ ਪੰਪ ਬਾਹਰ ਆ, 5 ਗੇਅਰ ਆ, ਨੰਬਰ ਪੰਜਾਬ ਆ।
ਠੀਕ ਆ। ਨੰਬਰ ਪੰਜਾਬ ਆ, ਰੰਗ ਪੇਂਟ ਦਾ ਹਰਾ ਰੀਨ ਵਾਲਾ।
ਹਾਂ, ਰੀਜਨ ਵਾਲਾ, ਚਲਾਵੇ ਚਲੂਵੇ ਦਾ ਪੂਰਾ ਚੰਗਾ tractor ਆ, ਵਾਹ ਕੇ ਇਹਨੂੰ ਵੀ ਲਿਜਾ ਸਕਦੇ ਆ।
ਵਾਹ ਕੇ ਚਲਾ ਕੇ ਫੇਰ ਸੌਦਾ ਕਰਕੇ ਲਿਆ ਸਕਦੇ ਆ।
ਹਾਂ, 1,90,000 ਰੁਪਏ ਡਿਮਾਂਡ ਆ। ਸਿੰਗਲ ਕਲੱਚ ਦੇ ਵੀ ਲੋਕੀ ਇੰਨੇ ਪੈਸੇ ਮੰਗਦੇ ਆ, ਆਪਾਂ ਡਬਲ।
ਠੀਕ ਆ, ਆਪਾਂ ਡਬਲ ਦੇ 1.90 ਡਿਮਾਂਡ ਕੀਤੀ ਆ।
ਹਾਂ, ਉਹਦੇ ਚੋਂ ਵੀ ਆਪਾਂ 10,000 ਰੁਪਏ ਤੁਹਾਨੂੰ ਜਿਹੜਾ ਆਪਾਂ ਵੀਡੀਓ ਚ ਕਿਹਾ ਛੱਡਾਂਗੇ, 1,80,000 ਦਾ tractor ਮਿਲ ਜੂ।
1.80 ਚ ਨਹੀਂ ਕਰਦੇ?
ਮੌਕੇ ਤੇ ਪਤਾ ਲੱਗੂਗਾ ਬਾਈ।
ਮੌਕੇ ਤੇ ਮਾੜਾ ਮੋਟਾ ਕਰਦੀ ਚੱਲ।
ਹਾਂ,
1,80,000 ਚ ਮੌਕੇ ਤੇ ਮਾੜਾ ਮੋਟਾ ਹੋਰ ਮਾਨਤਾਨ ਹੋ ਜਾਊਗਾ ਜੀ। ਬਾਕੀ ਇੰਜਨ ਗੇਅਰ ਦਾ tractor ਪੂਰਾ ਚੰਗਾ, ਵਾਹ ਕੇ ਲਿਆ ਸਕਦੇ ਹੋ।
ਹਾਂ, ਆ ਆ ਗਿਆ ਬਾਈ ਹੁਣ 265। ਲੋਕੀ ਮੰਗਦੇ ਆ ਕਿ ਆਪਾਂ ਥੋੜੇ ਜਿਹੇ ਪੈਸੇ ਲਾਉਣੇ ਆ, ਕੋਈ ਵੱਡੇ tractor ਨਾਲ ਛੋਟਾ ਰੱਖਣਾ, ਥੋੜਾ ਕੰਮ ਲੈਣਾ।
ਠੀਕ ਆ। ਪੰਜਾਬ ਨੰਬਰ ਲੈਣਾ ਨਾਲੇ।
ਨੰਬਰ ਪਹਿਲਾਂ ਵਿਖਾ ਦੇ, PB 28 Punjab number.
ਠੀਕ ਆ। ਠੀਕ ਆ।
ਆਹ ਭਾਈ ਇਹਦੇ ਵਿੱਚ weight।
ਇਹ ਰੀਜਨਲ ਕੰਪਨੀ ਦੇ ਆ।
ਹਾਂ, ਇਹ ਉੱਪਰਲੇ ਆਹ weight ਤੇ ਥੱਲੇ ਹਿੱਸੇ ਦਾ ਗਿਣ ਕੇ 50 ਕਿਲੋ ਵਜਨ ਹੁੰਦਾ ਇਹ ਕੰਪਨੀ ਦਾ। ਠੀਕ ਆ, 50 ਕਿਲੋ ਵਜਨ ਇਹਦੇ ਵਿੱਚ ਐਕਸਟਰਾ ਨਹੀਂ ਲੋਕੀ ਲਾ ਲੈਂਦੇ ਆ ਯਾਰ।
ਠੀਕ ਆ। ਲਾ ਲੈਂਦੇ ਆ, ਪਰ ਤੁਸੀਂ ਲਾਏ ਨਹੀਂ, ਨਾਲ ਹੀ ਪਿਆ ਤਾਂ ਵੇਟ ਵੂਟ।
ਹਾਂ, ਨਾਲ ਨਾਲ ਹੀ ਦੇਣੇ ਆਪਾਂ।
ਠੀਕ ਆ। ਗੱਲ
ਹਾਂ, ਆਹ ਰੰਗ ਬਿਲਕੁਲ ਨਾਲ ਦਾ ਕੰਪਨੀ ਦਾ, ਠੀਕ ਆ।
ਰੀਜਨਲ ਆ।
ਬਾਡੀ ਲਾਈਨ ਤੇ ਵੀ ਬਿਲਕੁਲ ਰੀਜਨਲ ਆ, ਤੇ ਚੁੱਲ੍ਹਾ ਵੀ ਇਹਦਾ ਦੂਜਾ ਲੋਹੇ ਵਾਲਾ ਚੁੱਲ੍ਹਾ।
ਠੀਕ ਆ। ਠੀਕ ਆ ਬਾਈ।
ਹਾਂ, ਇਸ tractor ਲੋਹੇ ਵਾਲਾ ਚੁੱਲ੍ਹਾ, ਰੈਡੀਏਟਰ ਬਿਲਕੁਲ ਨਵਾਂ, ਠੀਕ ਆ, ਏਅਰ ਕੂਲੈਂਟ ਵਗੈਰਾ ਪਾਇਆ ਵਾ।
ਠੀਕ ਆ।
ਆਹ ਟਾਇਰ ਹੈਗੇ 90%, ਮਗਰਲੇ ਟਾਇਰ ਹੈਗੇ 80% ਸਹੀ।
ਠੀਕ ਆ।
ਤੇ ਕਿੱਲਿਆਂ ਵਾਲੀ ਹੁੱਕਾ ਮਗਰ ਵਿਖਾ ਦੇ।
ਠੀਕ ਆ ਬਾਈ। ਹੈਵੀ ਹੌਕ ਆ ਹਨਾ।
ਹਾਂ, ਐਡਜਸਟੇਬਲ ਹੁੱਕ ਆ, ਨਵੀਂ ਫੱਟੀ ਹੈ ਜਮਾਂ।
ਠੀਕ ਹੈ ਜੀ।
ਹਾਂ, tractor ਇਹ ਵੀ ਜਿੰਨਾ ਕਹਿ ਦਈਏ ਓਨਾ ਹੀ ਚੰਗਾ ਇੰਜਨ ਗੇਅਰ ਦਾ।
ਵੀ ਛੋਟੇ ਜ਼ਿਮੀਦਾਰ ਆ ਤੇ ਯਾਰ ਮਰਦਾ ਨਹੀਂ,
ਜਾ ਕੇ ਯਾਰ ਬਈ ਵਰਕਸ਼ਾਪ ਨਹੀਂ ਵੇਖਣੀ ਪੈਣੀ, ਆਈਂ ਜਾ ਕੇ ਕੰਮ ਲਾਉਂਗਾ।
ਬਸ ਜੋੜਨਾ ਹੀ ਆ ਜਾ ਕੇ।
ਹਾਂ, ਜਾ ਕੇ ਤੁਸੀਂ ਕੰਮ ਹੀ ਲੈਣਾ, ਵਰਕਸ਼ਾਪ ਨਹੀਂ ਵੇਖਣ ਦੀ ਲੋੜ ਪੈਣੀ ਆਪਣੇ ਕਿਸੇ ਵੀ tractor ਨੂੰ।
ਠੀਕ ਆ। ਪੰਜੇ ਦੇ ਪੰਜੇ ਪੂਰੇ ਚੰਗੇ ਆ।
ਹਾਂ, ਇਹਦੀ ਡਿਮਾਂਡ ਹੈਗੀ 1,45,000 ਰੁਪਿਆ।
ਠੀਕ ਆ। 1,45,000 ਡਿਮਾਂਡ ਆ, 10,000 ਇਹ ਚ ਵੀ ਕਰੋਗੇ ਛੂਟ?
ਹਾਂ, 1,35,000 ਦਾ ਦੇ ਦਾਂਗੇ ਬਈ ਇਹ tractor.
1,35,000 ਦਾ।
ਮੋਬਾਈਲ ਨੰਬਰ ਨੋਟ ਕਰ ਲਓ ਜੀ, 6239529480।
ਹਾਂਜੀ।
ਇੱਕ ਨੰਬਰ ਹੋਰ ਆ, 94176 82877।
ਠੀਕ ਆ। ਠੀਕ ਆ ਬਾਈ।
ਹਾਂ,
ਅੱਗੇ ਆ ਗਿਆ ਜੀ 855।
ਹੁਣ ਆਹ tractor ਜਿਵੇਂ ਆਪਾਂ 735 ਵੀ ਤੁਹਾਨੂੰ ਵਿਖਾਇਆ, 735 ਦੇ ਮੁੱਲ 'ਚ ਹੀ ਆ ਦੇਣਾ ਆਪਾਂ 855।
ਹਾਂਜੀ। 735 ਦੇ ਮੁੱਲ 'ਚ 855 ਦੇਣਾ।
ਹਾਂ, ਇਹਦੇ ਵਿੱਚ ਹੁਣ ਤੁਹਾਨੂੰ ਦੱਸ ਦਈਏ, ਇੱਕ ਤਾਂ ਮਾਡਲ ਇਹ 1999 ਆ। ਹਾਂ, ਚਾਰੇ ਟਾਇਰ ਕੰਪਨੀ ਦੇ ਆ, ਮੂਹਰਲੇ BKT commander ਦੇ 90 ਪੈਸੇ ਆ, ਮਗਰਲੇ MRF ਦੇ ਆ, 45 ਤੋਂ 50% ਆ।
1999 ਮਾਡਲ ਆ। ਠੀਕ ਆ। ਠੀਕ ਆ।
ਹਾਂ, ਆਹ ਬਾਈ ਬਿਲਕੁਲ ਰੀਜਨਲ ਰੰਗ ਆ, ਬਾਡੀ ਲਾਈਨ ਤੇ ਨਿਗਾਹ ਮਰਾ ਦੇ, ਰੀਜਨਲ ਰੰਗ, ਪੈਰਦਾਨਾਂ ਦੇ ਰੰਗ ਵੇਖ ਲੈ ਬਾਈ।
ਬਾਕੀ ਰੰਗ ਪੇਂਟ ਦਾ ਰੀਜਨਲ ਆ।
ਆਹ ਨਾਲ ਦਾ ਰੰਗ ਪਿਆ ਹਜੇ, ਪੈਰਦਾਨ ਨਾਲ ਦੇ ਆ।
ਹਾਂ, ਪੈਰ
ਆਹ ਡੈਕ ਲੱਗਾ, ਡੈਕ ਚੱਲਦਾ।
ਡੈਕ ਚੱਲਦਾ, ਸਮਾਨ ਜਿਵੇਂ ਪਾਈਪਾਂ ਪੂਪਾਂ ਹੀ ਦਿਓਗੇ ਨਾਲ?
ਹਾਂ, ਸਾਰਾ ਕੁਝ ਬਾਈ ਆਈ ਮਿਲਣਾ। ਬਾਕੀ ਆਹ ਹੁੱਕ ਵੀ ਨਾਲ ਦੀ ਆ, ਆਹ ਦੂਜੇ ਲੱਗੇ ਵੇ ਇਹਦੇ ਜੈਕ ਲੱਗੇ ਵੇ ਆ।
ਜੈਕ ਲੱਗੇ ਵੇ ਆ ਉਹਦੀ ਥਾਂ ਤੇ।
ਹਾਂ ਠੀਕ। ਬਾਕੀ ਇਹ tractor ਹੁਣ 99 ਮਾਡਲ, ਤਰਨ ਤਾਰਨ ਦਾ ਨੰਬਰ, ਪਹਿਲੇ ਨਾਮ PB 46, proof ਮਿਲਣਗੇ।
PB 46। ਠੀਕ ਆ ਬਾਈ।
ਹਾਂ, ਜਿਹਦੇ ਨਾਮ ਆ ਪਹਿਲੇ ਨਾਮ ਉਹਦਾ ਆਧਾਰ ਕਾਰਡ ਮਿਲੂ ਤੁਹਾਨੂੰ ਨਾਲ, ਠੀਕ ਆ। ਤੇ ਇਹ tractor ਦੀ ਡਿਮਾਂਡ ਦੀ ਗੱਲ ਕਰੀਏ ਤਾਂ 1,90,000 ਡਿਮਾਂਡ ਆ, ਤੇ 1,80,000 ਦਾ ਸਵਰਾਜ 855 ਮਿਲੂ, ਸਮੇਤ ਸ਼ੋਅ ਮਿਲੂਗਾ।
ਅੱਛਾ। ਸਮੇਤ ਸ਼ੋ।
ਹਾਂ, ਸ਼ੋਅ ਵੀ ਆ ਟੈਂਕੀ ਨਾਲੋਂ ਵੀ ਜ਼ਿਆਦਾ ਰੰਗ ਆ ਸ਼ੋਅ ਤੇ, ਉਹ ਘਰੇ ਰੱਖੀ ਪਈ ਅੰਦਰ ਸਾਂਭ ਕੇ, ਉਹ ਮਿਲੂਗੀ ਤੁਹਾਨੂੰ।
ਠੀਕ ਆ ਬਾਈ। ਠੀਕ ਆ।
ਆਹ ਟਾਪਾ ਵੀ ਨਾਲ ਦੇਵਾਂਗੇ, ਜਾਲੀ ਵੀ ਨਾਲ ਦੇਵਾਂਗੇ।
ਵੀ 735 ਦੇ ਰੇਟ 'ਚ 855 ਲੈ ਜਾਓ।
ਹਾਂ,
ਠੀਕ ਆ। ਇੰਜਣ ਗੇਅਰ ਦਾ ਇਹ ਵੀ ਪੂਰਾ ਚੰਗਾ ਨਾ।
ਪੂਰਾ ਫੁੱਲ ਚੰਗਾ, ਕੋਈ ਆਵਾਜ਼ ਨਹੀਂ, ਨਾ ਕੋਈ ਬਲੋ ਮਾਰਦਾ, ਨਾ ਹੀ ਇਹ tractor ਭੋਰਾ ਵੀ ਪ੍ਰੈਸ਼ਰ ਤੋੜਦਾ।
ਠੀਕ ਆ। ਠੀਕ ਆ ਬਾਈ।
ਹਾਂ,
ਠੀਕ ਆ। ਅੱਗੇ ਆ ਗਿਆ ਜੀ 265।
265 ਜਿਹੜਾ ਕੋਈ ਕਹਿੰਦਾ ਨਾ ਕਿ ਮੈਂ ਥੋੜੇ ਜਿਹੇ ਚੰਗੇ ਰੁਪਈਏ ਲਾ ਦੂੰਗਾ ਤੇ ਮੈਂ ਪੱਕਾ ਰੱਖਣਾ ਘਰੇ, ਤਾਂ ਇਹਦੇ ਮੁਕਾਬਲੇ ਦਾ tractor ਮੇਰੇ ਹਿਸਾਬ ਨਾਲ ਕਿ ਐਦੂ ਚੰਗਾ ਨਹੀਂ ਮਿਲਣਾ ਇੰਨੇ ਰੁਪਈਆਂ 'ਚ।
ਹਾਂ। ਠੀਕ ਆ।
ਹਾਂ, ਇਹਦੇ ਵਿੱਚ ਵੀ weight ਪਿਆ ਬਈ, ਵਿਖਾ ਦੇ।
ਹਾਂ, ਕੰਪਨੀ ਦੇ weight ਆ, 50 ਕਿਲੋ weight ਇਹਦੇ ਕੰਪਲੀਟ ਆ, ਥੱਲੇ ਵੀ ਇਹਦੇ ਹਿੱਸੇ ਦੇ।
ਠੀਕ ਆ ਬਾਈ।
ਉਹ ਹਿੱਸੇ ਤੇ ਲੱਗਿਆ ਵਾ। 97 ਮਾਡਲ, ਆਹ ਇੰਡੀਕੇਟਰ ਇਹਦੇ ਨਾਲ ਦੇ ਆ।
97 ਦੇ, 97 ਚ ਇਹ ਆਉਂਦੇ ਸੀ।
ਹਾਂ, ਇਹ PB 30 Muktsar ਦਾ ਨੰਬਰ, ਪਹਿਲੇ ਨਾਮ ਹੀ ਇਹ ਆ।
ਮੁਕਤਸਰ ਦਾ ਨੰਬਰ ਆ। ਇਹ ਵੀ ਫਸਟ ਓਨਰ ਹੀ ਆ।
ਹਾਂ, 22 23 ਸਾਲ ਇੱਕੋ ਘਰੇ ਚੱਲਿਆ ਇਹ tractor. ਆਹ ਸੀਲ ਪੰਪ ਤੇ ਹਜੇ ਲੱਗੀ ਵੀ ਆ।
ਠੀਕ ਆ।
ਠੀਕ ਆ, ਕੋਈ ਐ ਨਹੀਂ ਰੇਸਾਂ ਇਹਦੀ ਐਡਵਾਂਸ ਕੀਤਾ ਹੋਊ ਪੰਪ ਜਾਂ ਛੇੜਿਆ ਹੀ ਨਹੀਂ ਯਾਰ।
ਹਾਂ ਵੀ tractor ਛੇੜਿਆ ਹੀ ਨਹੀਂ, ਖੁੱਲਿਆ ਹੀ ਨਹੀਂਗਾ।
ਹਾਂ,
ਰੰਗ ਪੇਂਟ ਦਾ ਆਰਾ ਰੀਜਨਲ ਆ।
ਸਾਰਾ ਰੀਜਨਲ ਆ, ਮਾੜੀ ਮੋਟੀ ਮਗਰਾੜਾਂ ਤੇ ਟੱਚਿੰਗ ਆ, ਉਹ ਵੀ ਤਾਂ ਸੀ ਤੇ ਫਿੱਕੇ ਬਾਹਲੇ ਹੋ ਗਏ ਸੀ ਧੁੱਪੇ, ਆਹ ਬਰਾਂਡੇ ਦੇ ਵਿੱਚ ਧੁੱਪੇ ਖੜਦੇ ਸੀ।
ਠੀਕ ਆ, ਗੱਲ ਕਰੀਏ ਟਾਇਰਾਂ ਦੀ ਬਾਈ।
ਹਾਂ, ਆਹ ਨਵੇਂ ਆ ਬਾਈ ਮਗਰਲੇ, ਮੂਹਰਲੇ 80% ਆ, ਮੂਹਰਲੇ ਪੋਲੋ ਦੇ ਆ, ਮਗਰਲੇ ਜੀਕੇ ਦੇ ਆ।
ਠੀਕ ਆ। ਠੀਕ ਆ।
ਹਾਂ, ਚਾਰੇ ਰੈਮ ਨਾਲ ਦੇ, ਠੀਕ ਆ, ਹੁੱਕ ਕਿੱਲੀਆਂ ਵਾਲੀ, ਫੱਟੀ ਨਵੀਂ, ਟਾਪ ਲਿੰਕ ਨਾਲ ਆ, ਆਹ ਲਾਈਟ ਵੀ ਨਾਲ ਦੀ ਆ।
ਬਾਕੀ ਮਗਰੋਂ ਵਿਖਾਈਏ tractor. ਨਾਲ ਦੀ ਆ, 97 ਮਾਡਲ ਦੀ।
ਹਾਂ, ਤੇ ਸੈਲਫ ਸਟਾਰਟ ਅਮਰੋਨ ਦੀ ਬੈਟਰੀ ਆ।
ਜਮਾ ਨਵੀਂ,
ਹਾਂ, ਨਹੀਂ ਵਧੀਆ, ਜਾਣੀ ਕਿ ਚੰਗੀ ਬੈਟਰੀ ਆ, ਸੈਲਫ ਚੱਕਦੀ।
ਮਤਲਬ ਕੰਮ ਦਿੰਦੀ ਆ।
ਆਹ ਲੈਫਟ ਪੰਪ ਵੀ ਨਾਲ ਦਾ।
ਠੀਕ ਆ ਬਾਈ।
ਹਾਂ, ਇਹ ਹਜੇ ਬਦਲਿਆ ਨਹੀਂ, ਆਮ ਕਰਕੇ ਜੇ tractor ਜ਼ਿਆਦਾ ਚੱਲ ਜੇ ਪਹਿਲਾਂ ਇਹਨੇ ਹੀ ਰਗੜਿਆ ਜਾਣਾ।
ਠੀਕ ਆ ਬਾਈ।
ਹਾਂ,
ਕਾਗਜ਼ ਪੱਤਰ ਸਾਰੇ ਟਰੈਕਟਰਾਂ ਦੇ ਓਕੇ ਆ।
ਓਕੇ ਆ ਬਾਈ, ਗਾਰੰਟੀ ਆ ਕਾਪੀ ਕਾਗਜ਼ਾਂ ਦੀ।
ਠੀਕ ਆ ਬਾਈ।
ਹਾਂ, ਡਿਮਾਂਡ ਬਈ 1,70,000 ਰੁਪਈਆ।
ਤੇ ਇਹਦੀ ਡਿਮਾਂਡ ਹੁਣ ਕਿੰਨੀ ਆ? ਠੀਕ ਆ।
ਜਿਹੜਾ ਤੁਹਾਡੀ ਵੀਡੀਓ ਵੇਖ ਕੇ ਆਊਗਾ, ਸਕਰੀਨਸ਼ਾਟ ਵਿਖਾ ਕੇ ਲਿਆਊਗਾ, 1,60,000 ਦਾ tractor ਦਵਾਂਗੇ।
ਠੀਕ ਆ। 1,60,000 ਦਾ, ਹਾਂ ਨਾ ਹੀ ਆ।
ਹਾਂ ਹਾਂ, ਨਾ ਹੀ ਆ, ਬਸ ਇਹਦੇ ਚ ਗੁੰਜਾਇਸ਼ ਹੈ ਨਹੀਂ ਕੋਈ ਬਹੁਤੀ, ਹੋਈ ਤਾਂ ਕੱਢ ਦਾਂਗੇ ਮੌਕੇ ਤੇ।
ਠੀਕ ਆ। ਇਹ ਪੰਜੇ tractor ਕਿਹੜੇ ਪਿੰਡ ਵਿਕਾਊ ਆ?
ਪਿੰਡ ਵਾਂਦਰ ਚਟਾਣਾ, ਜ਼ਿਲ੍ਹਾ ਫਰੀਦਕੋਟ, ਉੱਥੇ ਆ ਕੇ ਤੁਸੀਂ ਇਹਨਾਂ ਪੰਜਾਂ ਵਿੱਚੋਂ ਕੋਈ ਵੀ tractor ਖਰੀਦ ਸਕਦੇ ਹੋ।
ਨੰਬਰ ਬੋਲ ਦੇ ਬਾਈ।
6239529480, 94176 82877।
ਠੀਕ ਆ। ਹੁਣ ਬਾਈ ਤੁਹਾਡੀ ਜ਼ਿੰਮੇਵਾਰੀ, ਜਿਹੜਾ ਵੀਡੀਓ ਸ਼ੇਅਰ ਕਰਕੇ ਆ ਗਿਆ ਮਾਨ ਤਾਨ ਕਰ ਦਿਓ ਜੀ।
ਹਾਂਜੀ, ਕਰ ਦਾਂਗੇ।
ਠੀਕ ਆ ਬਾਈ, ਧੰਨਵਾਦ।